नहीं, आज जो हमारी मीटिंग थी ਉਹ 11th corps general headquarter ਤੇ ਸੀਗੀ ਔਰ
ਹਿਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਸੜਕ ਹਾਦਸਿਆਂ ਦੌਰਾਨ ਜਾਨਾਂ ਬਚਾਉਣ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਿਤ ਹੋ ਰਹੀ ਹੈ। ਇਸ ਫੋਰਸ ਨੇ ਜਿੱਥੇ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਬਣਾਇਆ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਸੜਕ ਸੁਰੱਖਿਆ ਫੋਰਸ ਦਾ ਗਠਨ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ।
ਹੁਣ ਜੇਕਰ ਸੜਕ ਤੇ 30 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਕੋਈ ਵੀ ਹਾਦਸਾ ਹੁੰਦਾ ਹੈ ਤਾਂ ਤੁਰੰਤ ਇਸ ਦੀ ਜਾਣਕਾਰੀ ਹੈਲਪਲਾਈਨ ਨੰਬਰ 112 ਤੇ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮਦਦ ਲਈ ਤੁਰੰਤ ਹਾਈਟੈਕ ਵਾਹਨ ਰਵਾਨਾ ਹੋ ਜਾਂਦੇ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 150 ਦੇ ਕਰੀਬ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਵੀ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਔਰ ਲੈਫਟੀਨੈਂਟ ਜਨਰਲ ਅਜੇ ਚਾਂਦਪੁਰੀਆ ਤੇ ਉਹਨਾਂ ਦੀ ਟੀਮ ਦੇ ਨਾਲ ਮੀਟਿੰਗ ਕਰਕੇ ਆਇਆ। ਐਕਚੁਅਲੀ ਸਾਡੀ ਇੱਕ ਬਾਰਡਰ ਦੇ ਉੱਤੇ ਰੋਡ ਹੈ, ਉਹ ਅਜਨਾਲੇ ਤੋਂ ਸ਼ੁਰੂ ਹੁੰਦੀ ਹੈ। ਅਜਨਾਲਾ ਬਿਲਕੁਲ ਸ਼ਹਿਰ ਤੋਂ ਸ਼ੁਰੂ ਹੁੰਦੀ ਹੈ। ਅਜਨਾਲਾ ਸ਼ਹਿਰ ਤੋਂ ਸ਼ੁਰੂ ਹੋ ਕੇ ਤਲਵੰਡੀ ਰਾਏ ਦਾਦੂ, ਬੁੰਗਾ, ਪਿੰਡੀ ਸੈਦਾਂ, ਲੋਪੋਕੇ, ਲੋਪੋਕੇ ਤੋਂ ਅੱਗੇ ਉਹ ਅਟਾਰੀ, ਉਧਰ ਨੂੰ ਜਾ ਕੇ ਤੇ ਅੱਗੇ ਸੋਹਲ ਪਿੰਡ ਆਉਂਦਾ, ਗੰਡੀ ਪਿੰਡ ਝਬਾਲ ਦੇ ਲਾਗੇ। ਸੋਹਲ ਤੱਕ ਉਹ 72 ਕਿਲੋਮੀਟਰ ਲੰਬੀ ਬਿਲਕੁਲ ਬਾਰਡਰ ਦੇ ਉੱਤੇ ਸੜਕ ਹੈ।
ਜੀ।
ਤੇ ਅਸੀਂ ਸੜਕਾਂ ਦਾ ਕਾਫੀ ਕੰਮ ਕਰਾ ਰਹੀ ਹੈ ਪੰਜਾਬ ਸਰਕਾਰ, ਪਰ ਇਹ ਸੜਕ ਜਿਹੜੀ ਫੌਜ ਦੇ ਕੋਲ ਸੀਗੀ ਇਹਦੇ ਤੇ ਸਾਡਾ ਕੋਈ ਮਹਿਕਮਾ ਕੰਮ ਨਹੀਂ ਕਰ ਸਕਦਾ, ਨਾ PWD ਨਾ ਮੰਡੀ ਬੋਰਡ, ਕੋਈ ਵੀ।
ਜੀ।
ਸੋ ਮੈਂ ਕਾਫੀ ਮਤਲਬ ਇਹਦੇ ਲਈ ਪੈਰਵਾਈ ਕੀਤੀ ਕਿ ਇੱਥੇ ਨਾ ਕਾਫੀ ਐਕਸੀਡੈਂਟ ਹੋ ਰਹੇ ਸੀਗੇ, ਕਿਉਂਕਿ ਕਾਫੀ ਪੁਰਾਣੀ ਸੜਕ ਬਣੀ ਹੈ। ਤੇ ਜਿਹੜਾ ਸਾਡੇ ਵਾਲਾ ਏਰੀਆ ਨਾਲੇ ਤੋਂ ਤਾਂ ਬਾਰਡਰ ਦੇ ਉੱਤੇ ਜਿਹੜਾ ਏਰੀਆ, ਉੱਤੇ ਸਾਰਾ ਕਮਾਦ ਹੈ, ਗੰਨਾ।
ਜੀ।
ਤੇ ਗੰਨੇ ਦੀਆਂ ਜਦੋਂ ਟਰਾਲੀਆਂ ਆਉਂਦੀਆਂ ਤੇ ਬਹੁਤ ਔਖਿਆਈ ਹੋ ਜਾਂਦੀ, ਸਾਡੇ ਟ੍ਰੈਫਿਕ ਨੂੰ ਬਹੁਤ ਔਖਾ ਹੋ ਜਾਂਦਾ, ਲਾਗੋਂ ਦੀ ਬੱਸ ਕ੍ਰੋਸ ਕਰਨੀ ਜਿਹੜੀ ਬੜੀ ਔਖੀ ਹੋ ਜਾਂਦੀ।
ਤੇ ਕਿਸਾਨਾਂ ਦੀ ਇਹ ਬੜੀ ਲੰਮੇ ਸਮੇਂ ਦੀ ਮੰਗ ਸੀਗੀ ਤੇ ਮੈਂ ਇਹਦੇ ਪਿੱਛੇ ਪਿਆ ਸੀਗਾ। ਮੈਂ ਦਿੱਲੀ, ਬੀਕਾਨੇਰ, ਇਹਨਾਂ ਦਾ ਹੈੱਡਕੁਆਟਰ, ਕਈ ਪਾਸੇ ਮਤਲਬ ਅਪਰੋਚ ਕੀਤੀ, ਪਰ ਅਖੀਰ ਉਹਨਾਂ ਨੇ ਮੇਰੀ ਇੱਥੇ ਮੀਟਿੰਗ ਫਿਕਸ ਕਰਾਈ ਕਿ ਤੁਸੀਂ ਇੱਥੇ ਮੀਟਿੰਗ ਆਓ। ਫਿਰ ਅੱਜ ਇੱਦਾਂ ਦਾ ਕਾਫੀ ਡਿਟੇਲ 'ਚ ਮੀਟਿੰਗ ਹੋਈ ਹੈ। ਪਹਿਲਾਂ ਇਹ 72 ਕਿਲੋਮੀਟਰ ਰੋਡ ਜਿਹੜੀ 5.5 ਮੀਟਰ ਜਿਹੜੀ ਚੌੜੀ ਸੀ, ਹੁਣ ਉਹ ਮਤਲਬ ਇਹ ਮੰਨ ਗਏ ਕਿ ਅਸੀਂ 7 ਮੀਟਰ ਚੌੜੀ ਇਹਨੂੰ ਜਿਹੜਾ ਕਰਦੇ ਨੇ, ਸਾਡੇ ਕੋਲ ਇੰਨੀ ਲੈਂਡ ਜਿਹੜੀ ਹੈਗੀ ਆ।
ਜੀ।
ਪਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੀ ਬਿਲਕੁਲ ਬੈਲਟ ਜਿਹੜੀ ਗੰਨੇ ਵਾਲੀ ਹੈ, ਵੀ ਉੱਥੇ ਇਹਨੂੰ 10 ਮੀਟਰ ਚੌੜੀ ਕਰ ਦਿਓ। ਤੇ ਉਹ ਹੁਣ ਆਪਣੇ ਅਫਸਰ ਭੇਜਣਗੇ। 7.7 ਤੇ ਫਾਈਨਲ ਹੈ ਅਗਲੇ ਸਾਲ ਕੰਪਲੀਟ ਹੋ ਜੂਗੀ।
ਜੀ।
ਉਹ ਆਪਣੀ ਇੱਕ ਟੀਮ ਭੇਜਣਗੇ। ਉਹ ਕਹਿੰਦੇ ਜੇ ਸਾਨੂੰ ਜਗ੍ਹਾ ਮਿਲ ਗਈ, ਅਸੀਂ ਜਗ੍ਹਾ ਚੈੱਕ ਕਰ ਲੈਂਦੇ ਹਾਂ, ਫਿਰ ਅਸੀਂ 10 ਮੀਟਰ ਵੀ ਕਰ ਦਿੰਦੇ। ਸੋ ਮੈਂ ਫੌਜ ਦੇ ਅਧਿਕਾਰੀਆਂ ਦਾ, ਅਜੇ ਚਾਂਦਪੁਰੀਆ ਜੀ ਦਾ ਬਹੁਤ ਧੰਨਵਾਦੀ ਹਾਂ। ਬਹੁਤ ਹੀ ਅੱਛੀ ਮੀਟਿੰਗ ਸੀ, ਬਹੁਤ ਹੀ ਇਤਮਾਨ ਕੀਤਾ ਉਹਨਾਂ ਨੇ। ਔਰ ਉਹਨਾਂ ਨੇ ਇੱਕ ਸਾਡੇ ਅਜਨਾਲਾ ਬਾਈਪਾਸ ਵੀ ਬਣਾ ਰਹੇ ਆ, ਉਹ ਵੀ ਫੌਜ ਬਣਾ ਰਹੀ ਹੈ। ਉਹਦੇ 'ਚ ਉਹਨਾਂ ਦੀ ਥੋੜ੍ਹੀ ਇੱਕ ਪ੍ਰੋਬਲਮ ਸੀਗੀ ਤੇ ਉਹ ਵੀ ਮੈਂ ਉਹਨਾਂ ਨੂੰ ਕਿਹਾ ਕੋਈ ਨਹੀਂ, ਤੁਹਾਡੀ ਹੱਲ ਕਰਾ ਦਿੰਦੇ ਹਾਂ। ਉਹ ਬਾਈਪਾਸ ਬਣ ਜਾਣਾ ਚਮਿਆਰੀ ਰੋਡ ਤੋਂ ਲੈ ਕੇ ਗੁੱਜਰਪੁਰੇ ਤੱਕ।
ਜੀ।
ਸੋ ਮੈਂ ਮੇਨ ਮੇਰਾ ਇਹ ਹੈ ਕਿ ਮੇਰਾ ਜਿਹੜਾ ਹਲਕਾ ਅਜਨਾਲਾ, ਉਹ ਤੇ ਜਿਹੜਾ ਬਾਰਡਰ ਦੇ ਕਿਸਾਨਾਂ ਦਾ ਪ੍ਰੋਬਲਮ ਹੈ, ਇਹ ਕਿਸ ਤਰ੍ਹਾਂ ਹੱਲ ਹੋ ਜਾਏ। ਤਾਂ ਇਹ ਸੜਕ ਸਭ ਤੋਂ ਜ਼ਿਆਦਾ ਬਾਰਡਰ ਦੇ ਉੱਤੇ ਚੱਲਦੀ।
मतलब किसानों को काफ़ी लंबे समय से इसकी जो
ਬਹੁਤ ਬਹੁਤ ਜ਼ਿਆਦਾ ਡਿਮਾਂਡ ਸੀ। ਮੈਂ ਜਿੱਥੇ ਵੀ ਪਿੰਡ 'ਚ ਕਿਸੇ 'ਚ ਜਾਂਦਾ ਸੀ ਬਾਰਡਰ ਤੋਂ, ਕਹਿੰਦੇ ਸੜਕ ਚੌੜੀ ਕਰਾਓ। ਟਰੈਕਟਰ ਟਰਾਲੀ ਜਿਹੜਾ ਬੰਦਾ ਝੋਨਾ ਲੈ ਕੇ ਲੰਘਦਾ ਸੀ, ਕਣਕ ਲੈ ਕੇ ਲੰਘਦਾ ਸੀ, ਦੂਜੇ ਪਾਸੋਂ ਦੂਜੀ ਗੱਡੀ ਲੰਘਣੀ ਔਖੀ ਹੋ ਜਾਂਦੀ।
ਜੀ।
ਸੋ ਉਹ ਉਹਨਾਂ ਨੇ ਮੰਗ ਮੰਨ ਲਈ ਔਰ ਅਗਲੇ ਸਾਲ ਦੇ ਵਿੱਚ ਉਹ ਕਹਿੰਦੇ ਅਸੀਂ ਇਹਨੂੰ ਕੰਪਲੀਟ ਜਿਹੜਾ ਕਰ ਦਿਆਂਗੇ। ਤੇ ਇਹਦਾ ਉਹਨਾਂ ਦਾ ਆਪਣਾ ਇੱਕ ਸਿਸਟਮ ਹੁੰਦਾ, ਉਹ ਕਹਿੰਦੇ ਸਾਡਾ ਆਪਣਾ ਇੱਕ ਸਿਸਟਮ ਹੈ, ਟੈਂਡਰ ਵਗੈਰਾ ਅਸੀਂ ਫਰਵਰੀ ਮਾਰਚ 'ਚ ਕਰਕੇ ਤੇ ਅਗਲੇ ਸਾਲ ਦੇ ਵਿੱਚ ਵਿੱਚ ਇਹਨੂੰ ਪੂਰਾ ਕਰ ਦਿਆਂਗੇ। ਸੋ ਇਹ ਸਾਡੀ ਬਾਰਡਰ ਦੇ ਕਿਸਾਨਾਂ ਦੀ, ਮੇਰੇ ਹਲਕੇ ਦੀ ਹੈ ਹੀ ਹੈ, ਪਰ ਬਾਰਡਰ ਦੇ ਕਿਸਾਨਾਂ ਦੀ ਇੱਕ ਬਹੁਤ ਵੱਡੀ ਮੰਗ ਸੀਗੀ ਜਿਹੜੀ ਪੂਰੀ ਹੋ ਗਈ। ਔਰ ਫੌਜ ਦੇ ਅਧਿਕਾਰੀਆਂ ਦਾ ਮੈਂ thanks ਕਰਦਾ, ਭਾਰਤ ਸਰਕਾਰ ਦਾ, ਫੌਜ ਦੇ ਅਧਿਕਾਰੀਆਂ ਦਾ, ਜਿਨ੍ਹਾਂ ਨੇ ਇਹ ਮੰਗ ਪੂਰੀ ਕਰਕੇ ਬਾਰਡਰ ਦੇ ਕਿਸਾਨਾਂ ਨੂੰ ਇੱਕ ਵੱਡੀ ਸਹੂਲਤ ਜਿਹੜੀ ਹੈ ਫੌਜ ਦੇ ਅਧਿਕਾਰੀਆਂ ਨੇ ਦਿੱਤੀ।
और भी मुद्दों को लेकर कोई बातचीत हुई उनके साथ?
ਨਹੀਂ, ਉਹ ਮੁੱਦੋ ਕੋ ਮੈਂ ਇੱਕ ਉਹਨਾਂ ਨੂੰ ਹੋਰ ਵੀ ਬੋਲਿਆ, ਮੇਰੇ ਉਹ ਭਰਤੀ ਦੇ ਬਾਰੇ 'ਚ ਉਹਨਾਂ ਨੇ ਮੇਰੇ ਨਾਲ ਡਿਸਕਸ ਕੀਤਾ ਕਿ ਭਰਤੀ ਜਿਹੜੀ ਬੜੀ ਘੱਟ ਆ ਰਿਹਾ, 40% ਘੱਟ ਹੋ ਗਿਆ ਪੰਜਾਬ 'ਚੋਂ। ਤੇ ਮੈਂ ਉਹਨਾਂ ਨੂੰ ਇੱਕ ਸੁਜੈਸ਼ਨ ਦਿੱਤੀ, ਉਹ ਵੀ ਉਹਨਾਂ ਨੇ ਮੇਰੀ ਲਗਭਗ ਮੰਨ ਲਈ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਜਿਵੇਂ ਜਲੰਧਰ 'ਚ ਬੈਠੇ ਹੋ ਵੀ ਇੱਥੋਂ ਤੁਹਾਨੂੰ ਫੌਜ ਲਈ ਮੁੰਡੇ ਘੱਟ ਮਿਲਣਗੇ, ਕਿਉਂਕਿ ਇੱਥੇ ਰੁਝਾਨ ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਲੋਕਾਂ ਦਾ ਸੁਣਤਾ ਮੈਂ ਸੱਚ ਵੀ ਹੈ ਕਿ ਲੋਕ ਬਾਹਰਲੇ ਦੇਸ਼ਾਂ 'ਚ ਕਾਫੀ ਮੁੰਡੇ ਜਾ ਰਹੇ ਆ। ਪਰ ਮੈਂ ਕਿਹਾ ਜੇ ਤੁਸੀਂ ਬਾਰਡਰ ਬੈਲਟ 'ਤੇ ਜਾਓਗੇ ਨਾ, ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ ਜਿੰਨਾ ਸਾਡਾ ਬਾਰਡਰ ਵਾਲਾ ਏਰੀਆ, ਪਠਾਨਕੋਟ ਥੱਲੇ ਦੀਨਾ ਨਗਰ, ਗੁਰਦਾਸਪੁਰ ਦੇ ਉੱਪਰ ਦਰਾਂਗਲਾ, ਡੇਰਾ ਬਾਬਾ ਨਾਨਕ, ਅਜਨਾਲਾ, ਰਮਦਾਸ, ਪਿੰਡੀ ਸੈਦਾਂ, ਅੱਗੇ ਲੋਪੋਕੇ, ਗਾਂਹ ਅੱਗੇ ਲੰਘ ਜਾਓ ਤੁਸੀਂ ਖੇਮਕਰਨ ਤੱਕ, ਅੱਗੇ ਫਿਰੋਜ਼ਪੁਰ ਸਤਲੁਜ ਪਾਰ ਕਰਕੇ।
जी।
ਮੈਂ ਕਿਹਾ ਤੁਹਾਨੂੰ ਇੱਥੋਂ ਮੁੰਡੇ ਮਿਲਣੇ ਵੀ ਤੁਸੀਂ ਇੱਥੇ ਭਰਤੀ ਦੇ ਕੈਂਪ ਲਾਓ। ਉਦੋਂ ਉਹ ਮੰਨ ਗਏ ਮੇਰੀ ਗੱਲ ਵੀ ਅਸੀਂ ਲਾਵਾਂਗੇ। ਉਦੋਂ ਉਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਇੱਕ ਏਰੀਆ ਮੈਂ ਦੱਸਿਆ ਬੱਲਰਵਾਲ ਹੈ ਸਾਡੇ ਹਲਕੇ ਦੇ ਵਿੱਚ, ਕਿ ਤੁਸੀਂ ਇਸ ਏਰੀਆ ਦੇ ਵਿੱਚ ਕੈਂਪ ਲਾਓ ਜਿੱਥੋਂ ਤੁਹਾਨੂੰ ਭਰਤੀ ਵਾਸਤੇ ਬਹੁਤ ਵਧੀਆ ਮੁੰਡੇ, ਸਾਡੇ ਰਾਏ ਸਿੱਖ ਬਰਾਦਰੀ ਦੇ ਮੁੰਡੇ ਆ ਜਿਹੜੇ ਬੜੇ ਮਿਹਨਤੀ, ਬੜੇ ਅੱਛੇ ਪੜ੍ਹੇ ਲਿਖੇ ਵੀ ਆ ਤੇ ਮਿਹਨਤ ਵੀ ਬਹੁਤ ਵਧੀਆ ਕਰਦੇ ਆ, ਬੜੇ ਅੱਛੇ ਸਰੀਰ ਆ, ਬੜੀ ਉੱਥੇ ਪ੍ਰੈਕਟਿਸ ਕਰਦੇ।
जी। जी। जी।
ਤੇ ਉਹ ਵੀ ਉਹਨਾਂ ਨੇ ਚੀਜ਼ ਮੇਰੀ ਮੰਨੀ। ਮੈਂ ਸੋ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਉਹਨਾਂ ਨੂੰ ਫੀਲ ਹੋਇਆ ਕਿ ਵਾਕਈ ਬਾਰਡਰ ਤੋਂ ਆਪਾਂ ਨੂੰ ਫੌਜ ਵਾਸਤੇ ਅੱਛੇ ਮੁੰਡੇ ਜਿਹੜੇ ਮਿਲ ਸਕਦੇ ਆ। ਬਸ ਇਹ ਦੋ ਹੀ ਮੁੱਦੇ ਜ਼ਿਆਦਾ ਡਿਸਕਸ ਹੋਏ।
सर, एक और मुद्दा है, जो बॉर्डर पार से जो ड्रोन आते हैं, आजकल छोटे ड्रोन आते हैं, उससे किसानों को काफ़ी परेशानी होती है, क्योंकि फसल में जब गिरते हैं तो फौज और भी लोग जाते हैं तो उनकी फसल भी खराब होती है।
ਨਹੀਂ, ਉਹ ਬੜੀ ਬੜੀ ਪ੍ਰੋਬਲਮ ਹੈ।
इसको लेकर?
ਉਹ ਤਾਂ ਪਹਿਲਾਂ ਹੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਹੋਮ ਮਿਨਿਸਟਰ ਦੇ ਨਾਲ, ਅਮਿਤ ਸ਼ਾਹ ਜੀ ਦੇ ਨਾਲ ਵੀ ਤੇ ਪਹਿਲਾਂ ਪ੍ਰਧਾਨ ਮੰਤਰੀ ਦੇ ਨਾਲ ਵੀ ਉਹ ਮੁੱਦਾ ਉਠਾਇਆ।
जी।
ਪਰ ਡਰੋਨ ਜਿਹੜਾ ਕੰਟਰੋਲ ਕਰਨ ਲਈ ਅਜੇ ਕੋਈ ਮਤਲਬ ਟੈਕਨੀਕਲੀ ਉਸ ਹਿਸਾਬ ਨਾਲ ਕੋਈ ਸਾਡੇ ਕੋਲ ਜੰਤਰ ਨਹੀਂ ਆਏ। ਉਹ ਪ੍ਰੋਬਲਮ ਤੇ ਆਉਂਦੀ ਹੈ, ਕਾਫੀ ਆਉਂਦੀ ਹੈ।
ਜੀ।
ਜਿਸ ਕਿਸਾਨ ਦੀ ਖੇਤੀ ਜਾ ਕੇ ਡਿੱਗ ਪੈਂਦਾ, ਉੱਥੇ ਕੋਈ ਡਰੱਗ ਵਗੈਰਾ ਨਾਲ ਸੁੱਟ ਦਿੰਦਾ ਤੇ ਕਿਉਂਕਿ ਕੁਝ BSF, ਸਾਡੀ ਪੁਲਿਸ, ਕਈ ਮਤਲਬ ਖੁਫੀਆ ਏਜੰਸੀਆਂ ਕਈ ਇਨਵੋਲਵ ਹੁੰਦੀਆਂ, ਕਈ ਥਾਵਾਂ ਤੇ ਫੌਜ ਵੀ ਇਨਵੋਲਵ ਹੁੰਦੀ।
जी। जी।
ਤਾਂ ਪਰੇਸ਼ਾਨੀ ਤਾਂ ਆਉਂਦੀ ਹੈ, ਪਰ ਉਹਦਾ ਜੇ ਕੋਈ ਹੱਲ ਇਹ ਹੀ ਹੈ ਕਿ ਡਰੋਨ ਨੂੰ ਟੱਕਣ ਲਈ ਜਿੰਨੇ ਚਿਰ ਕੋਈ ਟੈਕਨੀਕਲੀ ਮਤਲਬ ਵਧੀਆ ਜੰਤਰ ਨਹੀਂ ਆਉਂਦੇ, ਓਨਾ ਚਿਰ ਤੱਕ ਉੱਤੇ ਕੰਟਰੋਲ ਕਰਨਾ ਜਿਹੜਾ ਉਹਦਾ ਔਖਾ।
नहीं, आज बातचीत हुई इसको लेकर?
ਨਹੀਂ, ਇਹਦੇ ਤੇ ਨਹੀਂ ਗੱਲ ਹੋਈ। ਇਹਦੇ ਤੇ ਮੇਰੀ ਬਸ ਦੋ ਮੁੱਦਿਆਂ ਤੇ ਮੇਰੀ ਗੱਲ ਹੋਈ। ਮੇਰਾ ਮੇਨ ਮੁੱਦਾ ਸੜਕ ਦਾ ਸੀਗਾ ਉਹਦਾ 72 ਕਿਲੋਮੀਟਰ ਦਾ।
ਜੀ।
ਤੇ ਇਹ ਤੇ ਮੈਂ ਵੈਸੇ ਉਹਨਾਂ ਨੇ ਡਿਸਕਸ ਕੀਤਾ ਕਿ ਭਰਤੀ ਮਤਲਬ ਘੱਟ ਹੋ ਰਹੀ, ਤੇ ਮੈਂ ਉਹਨਾਂ ਨੂੰ ਸੁਝਾਅ ਦਿੱਤੇ ਕਿ ਤੁਸੀਂ ਇੱਥੇ ਕਰੋ। ਉਹ ਮੰਨੇ ਮੇਰੀ ਗੱਲ ਨੂੰ ਵੀ ਸਹੀ ਹੈ ਗੱਲ, ਪਰ ਮੇਨ ਮੁੱਦਾ 72 ਕਿਲੋਮੀਟਰ ਉਹ ਸੜਕ ਦਾ ਸੀਗਾ ਜਿਹੜੀ ਮੈਂ ਚੌੜੀ ਕਰਾਉਣੀ ਚਾਹੁੰਦਾ ਸੀ ਬਾਰਡਰ ਦੇ ਕਿਸਾਨਾਂ ਦੇ ਵਾਸਤੇ, ਕਿ ਜਦ ਇਹ ਚੌੜੀ ਹੋ ਜਾਏ ਤੇ ਸਾਡਾ ਮਸਲਾ ਹੱਲ ਹੋ ਜਾਏ।
ਠੀਕ।
ਉਹ ਉਹਨਾਂ ਨੇ ਮੰਨ ਲਿਆ।
ਠੀਕ।
ਮੈਂ ਫੌਜ ਦੇ ਅਧਿਕਾਰੀਆਂ ਦਾ ਬਹੁਤ ਹੀ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡਾ ਬਾਰਡਰ ਦੇ ਕਿਸਾਨਾਂ ਦੀ ਬੜੀ ਬੜੀ ਵੱਡੀ ਮੰਗ ਸੀਗੀ ਜਿਹੜੀ ਉਹਨਾਂ ਸੁਣੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।